ਫਿਰ ਤੋਂ ਬਾਰਿਸ਼ ਬਹੁਤ ਆਉਣ ਡਈ ਹੈ ਤੇ ਇਹ ਦੇਖੋ ਪਾਣੀ ਫਿਰ ਚੋਣ ਲੱਗ ਪਿਆ ਵਾ। ਤੇ ਹੁਣ ਸਾਰਾ ਸਮਾਨ ਅਸੀਂ ਬੈੱਡ ਤੋਂ ਚੁੱਕ ਰਹੇ ਹਾਂ, ਕਿਉਂਕਿ ਅਗਰ ਅਸੀਂ ਬੈੱਡ ਤੋਂ ਸਮਾਨ ਨਹੀਂ ਚੱਕਾਂਗੇ ਨਾ, ਤੇ ਸਾਰਾ ਸਾਡਾ ਸਮਾਨ ਗਿੱਲਾ ਹੋ ਜਾਊਗਾ। ਤੇ ਇਹ ਦੇਖੋ, ਸਾਰੇ ਬੰਨੇ ਹੀ ਸਮਾਨ ਰੱਖਿਆ ਸੀ। ਇਹ ਦੇਖੋ, ਸਾਡੇ ਕੋਲ ਸਮਾਨ ਰੱਖਣ ਵਾਸਤੇ ਮਤਲਬ ਜਗ੍ਹਾ ਹੀ ਨਹੀਂ ਹੈਗੀ। ਇਹ ਦੇਖੋ, ਇੱਧਰੋਂ ਹੀ ਪਾਣੀ ਆ ਰਿਹਾ। ਉਹ ਦੇਖੋ, ਥੱਲੇ ਬਾਲਟੀ ਰੱਖੀ ਹੋਈ ਅਸੀਂ। ਤੇ ਹਸਬੈਂਡ ਮੇਰੇ ਦੇਖੋ ਸਮਾਨ ਜਲਦੀ ਜਲਦੀ ਉਠਾ ਰਹੇ ਨੇ ਕਿ ਸਮਾਨ ਗਿੱਲਾ ਨਾ ਹੋ ਜਾਵੇ, ਗਿੱਲਾ ਹੋ ਜਾਏਗਾ ਤੇ ਖਰਾਬ ਹੋ ਜਾਏਗਾ। ਕਿਉਂਕਿ ਦੇਖੋ ਸਾਹਮਣੇ ਆਹ ਸਾਡੀ LED ਹੈਗੀ ਹੈ, ਇਹ ਵੀ ਖਰਾਬ ਹੋ ਗਈ ਹੈ। ਤੇ ਇਹ ਦੇਖੋ, ਬੱਚਿਆਂ ਦੇ ਕੱਪੜੇ ਧੋ ਕੇ ਰੱਖੇ ਨੇ, ਉਹ ਵੀ ਨਹੀਂ ਸੁੱਕ ਰਹੇ, ਕਿਉਂਕਿ ਬਾਰਿਸ਼ ਬੰਦ ਹੋਣ ਦਾ ਨਾਮ ਹੀ ਨਹੀਂ ਲੈ ਰਹੀ। ਇੰਨੀ ਜ਼ਿਆਦਾ ਬਾਰਿਸ਼ ਆਉਂਦੀ ਪਈ ਨਾ। ਤੇ ਹੁਣ ਛੱਤਾਂ ਵਿੱਚੋਂ ਪਾਣੀ ਫਿਰ, ਇਹ ਦੇਖੋ, ਛੱਤਾਂ ਵਿੱਚੋਂ ਪਾਣੀ ਇਹ ਦੇਖੋ ਫਿਰ ਟਪਕ ਰਿਹਾ ਵਾ। ਤੇ ਹੁਣ ਮੈਨੂੰ ਲੱਗਦਾ ਜਲਦੀ ਬਾਰਿਸ਼ ਬੰਦ ਨਹੀਂ ਹੋਣੀ, ਤੇ ਉਹਦੇ ਕਰਕੇ ਸਾਡਾ ਸਮਾਨ ਸਾਰਾ ਖਰਾਬ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋਣ ਡਿਆ ਦੋਸਤੋ। ਤੇ ਹੁਣ ਅਸੀਂ ਜਲਦੀ ਜਲਦੀ ਆਪਣਾ ਸਮਾਨ ਚੁੱਕਦੇ ਪਏ ਹਾਂ ਕਿ ਸਾਡਾ ਸਮਾਨ ਪਹਿਲਾਂ ਵੀ ਬਹੁਤ ਖਰਾਬ ਹੋ ਗਿਆ। ਹੁਣ ਇਸ ਕਰਕੇ ਅਸੀਂ ਸਾਰਾ ਦੇਖੋ, ਉਹ ਦੇਖੋ ਬਾਰਿਸ਼ ਦਾ ਪਾਣੀ ਹੁਣ ਆਉਣ ਲੱਗਾ ਵਾ। ਦੇਖੋ, ਇਹ ਦੇਖੋ, ਇਹ ਹੁਣ ਪਾਣੀ ਸਟਾਰਟ ਹੋ ਗਿਆ ਆਉਣਾ ਤੇ ਸਾਨੂੰ ਹੁਣ ਬਹੁਤ ਪਰੇਸ਼ਾਨੀ ਹੋ ਜਾਣੀ ਆ। ਜਿੱਥੇ ਦੇਖੋ ਮੈਂ ਇਹ ਵਾਲੇ ਬੈੱਡ ਤੇ ਵੀ ਬੈਠੀ ਆ ਤੇ ਇੱਥੇ ਵੀ ਪਾਣੀ ਆ ਜਾਣਾ, ਫਿਰ ਸਾਨੂੰ ਸੌਣ ਦੀ ਜਗ੍ਹਾ ਵੀ ਨਹੀਂ ਦੋਸਤੋ ਮਿਲਣੀ। ਤੇ ਉਹ ਦੇਖੋ, ਅਸੀਂ ਇਹ ਢੋਅ ਬੈੱਡ ਦੀ ਵੱਖਰੀ ਰੱਖੀ ਹੋਈ ਹੈ, ਉਹਦੇ ਉੱਤੇ ਵੀ ਦੇਖੋ ਕਿੰਨਾ ਦੋਸਤੋ ਸਮਾਨ ਪਿਆ ਹੋਇਆ ਹੈ। ਮਤਲਬ ਕਿ ਇੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਨਾ, ਬਹੁਤ ਹੀ ਜ਼ਿਆਦਾ ਨੁਕਸਾਨ ਹੋਣ ਡਿਆ। ਕਮਰੇ 'ਚ ਬੈਠਣ ਦੀ ਸਾਨੂੰ ਕੋਈ ਜਗ੍ਹਾ ਹੀ ਨਹੀਂ ਹੈਗੀ ਦੋਸਤੋ, ਕਿੱਥੇ ਬਹੀਏ? ਇੱਕ ਇਹ ਬੈੱਡ ਹੈਗਾ ਵਾ, ਇਹ ਵੀ ਹੁਣ ਥੋੜ੍ਹੀ ਦੇਰ ਤੱਕ ਜਦੋਂ ਛੱਤ ਬਿਲਕੁਲ ਸਿੰਮਣ ਲੱਗਣੀ ਹੈ ਤੇ ਇੱਥੇ ਵੀ ਪਾਣੀ ਆ ਜਾਣਾ, ਤੇ ਫਿਰ ਸਾਨੂੰ ਬਹਿਣ ਖਲੋਣ ਦੀ ਹੋਰ ਜ਼ਿਆਦਾ ਦੋਸਤੋ ਮੁਸ਼ਕਿਲ ਹੋ ਜਾਣੀ ਆ। ਬਾਰਿਸ਼ ਨੇ ਤੇ ਕਰਤਾ ਸਾਡਾ ਬਹੁਤ ਹੀ ਜ਼ਿਆਦਾ ਬੁਰਾ ਹਾਲ, ਇੰਨਾ ਜ਼ਿਆਦਾ ਬੁਰਾ ਹਾਲ, ਮਤਲਬ ਕਿ ਦਿਮਾਗ ਖਰਾਬ ਹੋ ਰਿਹਾ ਵਾ ਕਿ ਬਾਰਿਸ਼ ਬੰਦ ਹੋਵੇ ਤੇ ਅਸੀਂ ਘਰ ਦਾ ਥੋੜ੍ਹਾ ਦੇਖੀਏ, ਸਮਾਨ ਕਿਹੜਾ ਚੁੱਕ ਕੇ ਰੱਖੀਏ, ਕਿਹੜਾ ਅਸੀਂ ਸੁੱਟੀਏ। ਤੇ ਸਮਾਨ ਮਤਲਬ ਕਿ ਸੁੱਟਣ ਵਾਲਾ ਤਾਂ ਹੀ ਸੁੱਟਾਂਗੇ ਅਗਰ ਬਾਰਿਸ਼ ਬੰਦ ਹੋਏਗੀ। ਅੱਧਾ ਸਮਾਨ ਤੇ ਸਾਡਾ ਵੈਸੇ ਵੀ ਖਰਾਬ ਹੋ ਗਿਆ, ਬਿਸਤਰੇ ਸਾਡੇ ਗਿੱਲੇ ਹੋ ਗਏ ਨੇ, ਮਤਲਬ ਕਿ ਇੰਨੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਆਹ ਬੈੱਡ ਤੇ ਬੈਠੀ ਹਾਂ ਤੇ ਇਹ ਬੈੱਡ ਵੀ ਥੋੜ੍ਹੀ ਦੇਰ ਤੱਕ ਦੋਸਤੋ ਗਿੱਲਾ ਹੋ ਜਾਣਾ, ਕਿਉਂਕਿ ਛੱਤ ਤੋਂ ਪਾਣੀ ਆਉਣਾ ਸਟਾਰਟ ਹੋ ਗਿਆ ਵਾ। ਤੇ ਸਾਡਾ ਮਤਲਬ ਕਿ ਬਹਿਣਾ ਖਲੋਣਾ ਵੀ ਨਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋਣ ਵਾਲਾ ਹੈ। ਹੁਣ ਕੀ ਕਰੀਏ? ਇਹ ਤੇ ਕਹਿੰਦੇ ਨੇ ਨਾ ਰੱਬ ਦੇ ਰੰਗ ਨੇ, ਅਸੀਂ ਇਕੱਲੇ ਤੇ ਹੈ ਨਹੀਂ ਆ, ਸਾਰੀ ਦੁਨੀਆ ਦੇ ਨਾਲ ਹੀ ਆ। ਪਰ ਇੱਕ ਅਫਸੋਸ ਹੁੰਦਾ ਹੈ ਨਾ ਦੋਸਤੋ ਕਿ ਜਦੋਂ ਇਨਸਾਨ ਕੋਲ ਬਹਿਣ ਖਲੋਣ ਵਾਸਤੇ ਵੀ ਜਗ੍ਹਾ ਨਾ ਹੋਵੇ ਤੇ ਉਹ ਕਿੰਨਾ ਪਰੇਸ਼ਾਨ ਹੋ ਜਾਂਦਾ। ਇਹ ਦੇਖੋ, ਇਹ ਟਾਇਲ ਹੈ, ਇੱਥੋਂ ਵੀ ਪਾਣੀ ਆ ਰਿਹਾ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇੱਥੇ ਵੀ ਪਾਣੀ ਆ ਰਿਹਾ ਵਾ ਤੇ ਇਹ ਦੇਖੋ, ਸਿਮ ਸਿਮ ਕੇ ਪਾਣੀ ਥੱਲੇ ਸਾਰੀ ਜਗ੍ਹਾ ਖਰਾਬ ਹੋ ਗਈ ਹੈ। ਸਾਨੂੰ ਲੱਗਦਾ ਕਿ ਅਸੀਂ ਚਾਰਜ ਲਗਾਏ ਹੋਏ ਆ, ਕਿਤੇ ਇੱਥੇ ਕਰੰਟ ਹੀ ਨਾ ਆ ਜਾਵੇ। ਪਰ ਕੀ ਕਰੀਏ, ਸਾਡਾ ਬੈੱਡ ਇੱਧਰ ਵੀ ਅਸੀਂ ਥੋੜ੍ਹਾ ਜਿਹਾ ਸਪੇਸ ਪਾਇਆ ਹੋਇਆ ਹੈ ਕਿ ਸਾਡਾ ਬੈੱਡ ਗਿੱਲਾ ਨਾ ਹੋ ਜਾਵੇ, ਕਿਉਂਕਿ ਟੈਲਾਂ ਦੇ ਵਿੱਚੋਂ ਪਾਣੀ ਸਿੰਮਦਾ ਪਿਆ ਵਾ। ਮਤਲਬ ਕਿ ਟੈਲਾਂ ਲੱਗੀਆਂ ਹੋਈਆਂ ਨੇ, ਪਰ ਪਾਣੀ ਦੇਖੋ ਟੈਲਾਂ ਦੇ ਵਿੱਚੋਂ, ਇਹ ਦੇਖੋ, ਇਹ ਦੇਖੋ ਕਿੰਨਾ ਪਾਣੀ, ਇਹ ਦੇਖੋ ਕਿੰਨਾ ਪਾਣੀ ਟੈਲਾਂ ਦੇ ਵਿੱਚੋਂ ਆ ਰਿਹਾ ਹੈ। ਤੇ ਰਹਿਣਾ ਬੈਠਣਾ ਬਹੁਤ ਜ਼ਿਆਦਾ ਦੋਸਤੋ ਮੁਸ਼ਕਿਲ ਹੈ, ਬਹੁਤ ਹੀ ਜ਼ਿਆਦਾ। ਪਰ ਕੀ ਕਰੀਏ, ਜਿਨ੍ਹਾਂ ਦਾ ਮਕਾਨ ਹੈ ਉਹਨਾਂ ਨੂੰ ਤੇ ਅਸੀਂ ਬੋਲਿਆ ਹੋਇਆ ਹੈ ਕਿ ਅਸੀਂ ਇਸ ਟਾਈਮ ਬਹੁਤ ਜ਼ਿਆਦਾ, ਮਤਲਬ ਸਾਨੂੰ ਪ੍ਰੋਬਲਮ ਹੋ ਰਹੀ ਹੈ ਇੰਨੀ ਜ਼ਿਆਦਾ ਸਾਨੂੰ ਪਾਣੀ ਦੇ ਕਾਰਨ, ਸਾਨੂੰ ਬਹਿਣ ਵਾਸਤੇ ਵੀ ਜਗ੍ਹਾ ਨਹੀਂ ਮਿਲ ਰਹੀ। ਬਾਹਰ ਵੀ ਅਸੀਂ ਗੱਦੇ ਵਿਛਾਏ ਹੋਏ ਨੇ ਬਹਿਣ ਖਲੋਣ ਵਾਸਤੇ ਕਿ ਸਾਨੂੰ ਥੋੜ੍ਹੀ ਜਗ੍ਹਾ ਮਿਲ ਜਾਵੇ, ਪਰ ਬਾਹਰ ਵੀ ਪਾਣੀ ਹੁਣ ਆਉਣਾ ਸਟਾਰਟ ਹੋ ਗਿਆ ਹੈ। ਤੇ ਬਾਰਿਸ਼ ਕਰਕੇ ਸੱਚ ਦੱਸਾਂ, ਮੇਰਾ ਦਿਮਾਗ ਇੰਨਾ ਜ਼ਿਆਦਾ ਖਰਾਬ ਹੋ ਗਿਆ, ਬਹੁਤ ਜ਼ਿਆਦਾ, ਮਤਲਬ ਬਹੁਤ ਹੀ ਜ਼ਿਆਦਾ ਹੋ ਰਿਹਾ ਕਿ ਬਾਰਿਸ਼ ਬੰਦ ਹੋਵੇ ਤੇ ਅਸੀਂ ਚੰਗੀ ਤਰ੍ਹਾਂ ਥੋੜ੍ਹਾ ਦੇਖੀਏ ਕਿਹੜੀਆਂ ਚੀਜ਼ਾਂ ਸੁੱਕਣੇ ਪਾਉਣੀਆਂ, ਕਿਹੜੀਆਂ ਚੀਜ਼ਾਂ ਉਠਾਉਣੀਆਂ ਹੈ। ਗਿੱਲਾ ਗਿੱਲਾ ਸਾਰਾ ਹੀ ਗਿੱਲੇ ਹੋਏ ਨੇ ਬਿਸਤਰੇ, ਸਭ ਕੁਛ ਗਿੱਲਾ। ਹੁਣ ਕਿਚਨ ਵੀ ਮੈਂ ਰੋਟੀ ਬਣਾ ਕੇ ਆਈ ਹਾਂ ਨਾ ਦੋਸਤੋ, ਸੱਚ ਦੱਸਾਂ, ਉੱਥੇ ਵੀ ਇਹਨਾਂ ਦੇ ਟੈਲਾਂ ਵਿੱਚੋਂ ਪਾਣੀ ਚੋਂਦਾ ਹੈ। ਉੱਥੋਂ ਵੀ ਕਿਚਨ 'ਚ ਪਾਣੀ ਚੋ ਰਿਹਾ ਸੀ ਤੇ ਉੱਥੇ ਵੀ ਮੈਂ ਖਾਣਾ ਬਣਾ ਕੇ ਬਹੁਤ ਮੁਸ਼ਕਿਲ ਨਾਲ ਆਈ ਹਾਂ। ਪਰ ਖਾਣਾ ਤੇ ਬਣਾਉਣਾ ਜ਼ਰੂਰੀ ਆ, ਉਹ ਤੇ ਖਾਣਾ ਹੀ ਹੈਗਾ ਨਾ। ਕੀ ਦੱਸੀਏ ਦੋਸਤੋ, ਬਹੁਤ ਪਰੇਸ਼ਾਨ ਹੋ ਗਏ ਹਾਂ। ਔਰ ਅਸੀਂ ਇਕੱਲੇ ਤੇ ਹੈ ਨਹੀਂ ਆ, ਸਾਰੀ ਵਿਚਾਰੀ ਦੁਨੀਆ ਪਰੇਸ਼ਾਨ, ਜਿਨ੍ਹਾਂ ਦੇ ਘਰ-ਬਾਰ ਬਿਲਕੁਲ ਹੀ ਕਹਿੰਦੇ ਨੇ ਨਾ ਬਹਿ ਗਏ ਨੇ। ਇੰਨੀ ਬਾਰਿਸ਼ ਆ ਰਹੀ ਹੈ ਨਾ, ਕਈਆਂ ਦੇ ਘਰ ਵੀ ਬਹਿ ਗਏ ਨੇ। ਪਤਾ ਨਹੀਂ ਉਹਨਾਂ ਨੇ ਵਿਚਾਰਿਆਂ ਨੇ ਖਾਣਾ ਵੀ ਖਾਧਾ ਹੋਣਾ ਕਿ ਨਹੀਂ ਖਾਧਾ ਹੋਣਾ। ਅਸੀਂ ਤੇ ਚੱਲ ਫਿਰ ਕਹਿ ਰਹੇ ਨਾ ਅਸੀਂ ਠੀਕ ਆ, ਪਰ ਉਹ ਵਿਚਾਰੇ ਕਿਆ ਕਰਦੇ ਆ ਜਿਹੜੇ ਬਿਲਕੁਲ ਹੀ ਮਲਬੇ ਵਿੱਚ ਉਹਨਾਂ ਦੇ ਘਰ-ਬਾਰ ਸਾਰੇ ਉੱਜੜ ਗਏ ਨੇ। ਤੇ ਮੈਂ ਤੇ ਇਹੀ ਦੋਸਤੋ ਬੋਲਾਂਗੀ ਕਿ ਤੁਸੀਂ ਪ੍ਰੇਅਰ ਕਰੋ ਕਿ ਰੱਬ ਇਹ ਬਾਰਿਸ਼ ਨੂੰ ਰੋਕ ਦੇਵੇ, ਜਲਦੀ ਤੋਂ ਜਲਦੀ ਸਾਰੀ ਚੀਜ਼ਾਂ ਠੀਕ ਹੋ ਜਾਣ ਪਹਿਲੇ ਦੀ ਤਰ੍ਹਾਂ, ਕਿਉਂਕਿ ਦੁਨੀਆ ਵਿਚਾਰੀ ਤਰਸ ਤਰਸ ਰਹੀ ਹੈ ਕਿ ਇਹ ਬਾਰਿਸ਼ ਬੰਦ ਹੋਵੇ। ਇੰਨੇ ਜ਼ਿਆਦਾ ਪਿੰਡ, ਇੰਨੀ ਜ਼ਿਆਦਾ ਤਬਾਹੀ ਹੋ ਗਈ ਹੈ ਅੰਮ੍ਰਿਤਸਰ ਵਿੱਚ ਵੀ, ਜੰਮੂ ਵਿੱਚ ਵੀ, ਮਤਲਬ ਜੰਮੂ ਵਿੱਚ ਵੀ ਹਰ ਸ਼ਹਿਰ ਵਿੱਚ ਬਾਰਿਸ਼ ਨੇ ਤਬਾਹ ਕਰ ਦਿੱਤਾ ਹੈ। ਕਠੂਆ ਲਗਾ ਲਓ, ਆਪਣਾ ਕੀ ਕਹਿੰਦੇ ਆ, ਗੁੱਜਰ ਨਗਰ ਲਗਾ ਲਓ, ਮਤਲਬ ਜਿੱਥੇ ਮੇਨ ਮੇਨ ਸਿਟੀਆਂ ਨੇ, ਉਹ ਸਾਰੇ ਮੇਨ ਸਿਟੀਆਂ 'ਤੇ ਬਹੁਤ ਜ਼ਿਆਦਾ ਪਾਣੀ ਆਇਆ ਦੋਸਤੋ। ਪਰ ਬਾਰਿਸ਼ ਹੁਣ ਜਦ ਰੁਕੇਗੀ ਨਹੀਂ ਨਾ, ਤੇ ਹੋਰ ਜ਼ਿਆਦਾ ਨੁਕਸਾਨ ਹੋਏਗਾ ਲੋਕਾਂ ਦਾ। ਤੇ ਅੱਜ ਦੱਸ ਰਹੇ ਸੀ ਕਿਸ਼ਤਵਾੜ ਵਿੱਚ ਵੀ ਬਾਰਿਸ਼ ਬਹੁਤ ਜ਼ਿਆਦਾ ਲੱਗੀ ਹੋਈ ਹੈ। ਪਹਿਲੇ ਤਾਂ ਇਨਸਾਨ ਬਾਰਿਸ਼ ਤੋਂ ਡਰਦਾ ਨਹੀਂ ਸੀ, ਪਰ ਹੁਣ ਇਨਸਾਨ ਬਾਰਿਸ਼ ਤੋਂ ਡਰੇਗਾ ਕਿ ਬਾਰਿਸ਼ ਆਏ ਨਾ। ਬਾਰਿਸ਼ ਨੇ ਬਹੁਤ ਘਰ ਖਰਾਬ ਕਰ ਦਿੱਤੇ, ਬਹੁਤ ਜ਼ਿਆਦਾ ਤਬਾਹੀ ਕਰ ਦਿੱਤੀ ਹੈ ਦੋਸਤੋ। ਤੇ ਲੋਕ ਇਹੀ ਚਾਹਣਗੇ ਕਿ ਹੁਣ ਬਾਰਿਸ਼ ਨਾ ਆਵੇ। ਬਾਰਿਸ਼ ਦਾ ਨਾਂ ਸੁਣ ਕੇ ਨਾ, ਸੱਚ ਦੱਸਾਂ, ਦਿਲ ਜਿਹੜਾ ਵਾ ਨਾ ਬਹੁਤ ਜ਼ਿਆਦਾ ਡਰਦਾ ਵਾ ਵੀ ਬਾਰਿਸ਼ ਨਾ ਆਵੇ ਹੁਣ। ਬਾਰਿਸ਼ ਨੇ ਬਹੁਤ ਕੰਮ ਖਰਾਬ ਕਰ ਦਿੱਤਾ, ਬਹੁਤ ਘਰ ਉਜਾੜ ਦਿੱਤੇ ਨੇ ਬਾਰਿਸ਼ ਨੇ। ਕਈਆਂ ਨੇ ਆਪਣੇ ਨਵੇਂ ਨਵੇਂ ਘਰ ਬਣਾਏ ਹੋਏ ਨੇ, ਉਹ ਵੀ ਬਾਰਿਸ਼ ਬਹਾ ਕੇ ਲੈ ਗਈ ਹੈ। ਤੇ ਦੋਸਤੋ, ਮੈਂ ਇਹੀ ਚਾਹਾਂਗੀ ਕਿ ਤੁਸੀਂ ਸਾਰੇ ਵੀ ਆਪਣੇ ਘਰ ਵਿੱਚ ਸੇਫ ਰਹੋ। ਚਲੋ ਕੋਈ ਨਾ, ਬਾਰਿਸ਼ ਦਾ ਪਾਣੀ ਆ ਰਿਹਾ ਵਾ, ਪਰ ਬਾਹਰ ਨਾ ਜਾਓ, ਕਿਉਂਕਿ ਅਲਰਟ ਕੀਤਾ ਹੋਇਆ ਹੈ ਸਾਰਿਆਂ ਨੂੰ ਕਿ ਅਸੀਂ ਘਰ ਦੇ ਅੰਦਰ ਹੀ ਰਹੀਏ, ਬਾਹਰ ਨਾ ਜਾਈਏ। ਬਾਰਿਸ਼ ਚਲੋ ਆਏਗੀ ਘਰ ਦੇ ਅੰਦਰ, ਜਦੋਂ ਸਾਨੂੰ ਲੱਗੇਗਾ ਕਿ ਥੋੜ੍ਹਾ ਬਾਰਿਸ਼ ਜ਼ਿਆਦਾ ਹੋ ਗਈ ਹੈ, ਫਿਰ ਤੇ ਇਨਸਾਨ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਨਾ। ਪਰ ਜਦ ਤੱਕ ਸਾਨੂੰ ਲੱਗ ਰਿਹਾ ਕਿ ਠੀਕ ਆ, ਅਸੀਂ ਘਰ ਦੇ ਵਿੱਚ ਸੇਫ ਹੈਗੇ ਹਾਂ ਤੇ ਸਾਨੂੰ ਬਾਹਰ ਨਿਕਲਣ ਦੀ ਜ਼ਰੂਰਤ ਨਹੀਂ ਹੈ। ਠੀਕ ਆ, ਪਾਣੀ ਆ ਰਿਹਾ ਵਾ, ਉਹ ਤੇ ਚਲੋ ਅਸੀਂ ਥੋੜ੍ਹਾ ਦੇਖ ਰਹੇ ਹਾਂ, ਕਰ ਰਹੇ ਹਾਂ, ਪਰ ਮੁਸ਼ਕਿਲ ਤੇ ਦੋਸਤੋ ਹੋ ਜਾਂਦੀ ਹੈ, ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਹੈ, ਬਹੁਤ ਹੀ ਜ਼ਿਆਦਾ। ਇੰਨੀ ਕਹਿੰਦੇ ਨਾ ਬਾਰਿਸ਼ ਹੈ, ਪਹਿਲੀ ਵਾਰ ਮੈਂ ਆਪਣੀ ਲਾਈਫ 'ਚ ਦੇਖੀ ਹੈ ਇਹ ਵਾਲੀ ਬਾਰਿਸ਼ ਕਿ ਜਿਸਨੇ ਸਾਰੇ ਘਰ ਉਜਾੜ ਦਿੱਤੇ। ਔਰ ਇੰਨੇ ਲੋਕੀ ਵਿਚਾਰੇ ਰੋ ਰਹੇ ਨੇ, ਮਤਲਬ ਖਾਣ ਵਾਸਤੇ ਉਹਨਾਂ ਕੋਲ ਰੋਟੀ ਨਹੀਂ ਆ, ਕੁਛ ਖਾਣ ਵਾਸਤੇ ਨਹੀਂ ਆ, ਪਾਉਣ ਵਾਸਤੇ ਉਹਨਾਂ ਕੋਲ ਕੱਪੜੇ ਵੀ ਨਹੀਂ ਆ। ਇੱਕ ਇੱਕ ਕੱਪੜਾ ਉਹ ਵਿਚਾਰੇ ਮੰਗ ਮੰਗ ਕੇ ਪਾ ਰਹੇ ਨੇ। ਕੀ ਕਰਨ ਉਹ, ਕਿੱਥੋਂ ਲੈ ਕੇ ਆਉਣ? ਕਿਉਂਕਿ ਉਹਨਾਂ ਦੇ ਘਰ ਸਾਰੇ ਡੁੱਬ ਗਏ ਨੇ, ਪਾਣੀ ਵਿੱਚ ਬਹਿ ਗਏ ਨੇ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਦੋਸਤੋ, ਬਹੁਤ ਜ਼ਿਆਦਾ। ਮੈਂ ਤੇ ਇਹੀ ਰੱਬ ਤੋਂ ਅਰਦਾਸ ਕਰਾਂਗੀ ਕਿ ਜਲਦੀ ਜਲਦੀ ਇਹ ਬਾਰਿਸ਼ ਹਟ ਜਾਵੇ ਔਰ ਸ਼ਹਿਰ ਜਿੱਦਾਂ ਪਹਿਲੇ ਸੀ ਨਾ, ਸਾਰੇ ਸ਼ਹਿਰ ਉੱਦਾਂ ਹੀ ਸਹੀ ਹੋ ਜਾਣ। ਬਸ ਅੱਜ ਦਾ ਵਲੋਗ ਦੋਸਤੋ ਮੈਂ ਇੱਦਾਂ ਹੀ ਬਣਾਵਾਂਗੀ, ਕਿਉਂਕਿ ਹਰ ਕੋਈ ਮੈਨੂੰ ਬੋਲ ਰਿਹਾ ਸੀ ਤੁਸੀਂ ਵਲੋਗ ਨਹੀਂ ਬਣਾਉਂਦੇ ਪਏ ਹੋ। ਤੇ ਅੱਜ ਮੈਂ ਬਸ ਇਹੀ ਇੰਨਾ ਕੁ ਬਣਾਇਆ, ਇਸ ਕਰਕੇ ਬਣਾਇਆ ਕਿ ਤੁਹਾਨੂੰ ਦਿਖਾ ਸਕਾਂ ਕਿ ਮੇਰੇ ਘਰ ਦੀ ਹਾਲਤ ਦੇਖ ਲਓ ਤੁਸੀਂ ਸਾਰੇ, ਇਹ ਦੇਖ ਲਓ, ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਹੈ। ਔਰ ਹੁਣ ਤਾਂ ਕਹਿੰਦੇ ਨੇ ਨਾ, ਇਹ ਟਾਈਲਾਂ ਦੇ ਵਿੱਚੋਂ ਵੀ ਪਾਣੀ ਆਉਂਦਿਆ ਹੈ, ਤੇ ਹੁਣ ਇਹ ਟਾਈਲਾਂ ਦਾ ਪਾਣੀ ਕੀ ਕਰੀਏ, ਉਹ ਵੀ ਸਾਨੂੰ ਹੁਣ ਦੇਖਣਾ ਪੈਣਾ। ਚਲੋ ਕੋਈ ਗੱਲ ਨਹੀਂ, ਸਾਰਿਆਂ ਦੇ ਨਾਲ ਹੀ ਆ, ਜਿੱਥੇ ਸਾਰੇ ਆ ਅਸੀਂ ਵੀ ਉਹਨਾਂ ਦੇ ਨਾਲ ਆ। ਬਾਕੀ ਤੁਸੀਂ ਸਾਰੇ ਵੀ ਆਪਣਾ ਖਿਆਲ ਰੱਖਿਓ ਦੋਸਤੋ, ਘਰ ਤੋਂ ਬਾਹਰ ਨਾ ਜਾਇਓ, ਘਰ ਦੇ ਅੰਦਰ ਸੇਫ ਰਹੋ। ਥੋੜ੍ਹਾ ਤੁਹਾਨੂੰ ਲੱਗੇ ਤੇ ਫਿਰ ਤਾਂ ਚਲੋ ਘਰ ਦੇ ਅੰਦਰੋਂ ਬਾਹਰ ਜਾਣਾ ਹੀ ਹੈ। ਤੋ ਸਾਰੇ ਆਪਣੇ ਆਪ ਨੂੰ ਘਰ ਦੇ ਅੰਦਰ ਰੱਖੋ ਔਰ ਆਪਣੀ ਸੁਰੱਖਿਆ ਵਾਸਤੇ ਲੱਗੇ ਤੁਹਾਨੂੰ ਤੇ ਕੰਟੈਕਟ ਨੰਬਰ ਤੇ ਸਾਰਿਆਂ ਨੇ ਦਿੱਤੇ ਹੁੰਦੇ ਆ ਨਾ ਕਿ ਹੈਲਪ ਵਾਸਤੇ ਫੋਨ ਕਰੋ, ਤੇ ਜ਼ਰੂਰ ਉਹਨਾਂ ਨੂੰ ਹੈਲਪ ਲਈ ਫੋਨ ਕਰਨਾ ਔਰ ਆਪਣਾ ਧਿਆਨ ਰੱਖਣਾ ਦੋਸਤੋ। ਬਾਏ ਦੋਸਤੋ, ਫਿਰ ਤੁਹਾਨੂੰ ਮੈਂ ਲਾਈਵ ਆਊਂਗੀ ਤੇ ਤੁਹਾਨੂੰ ਦਿਖਾਊਂਗੀ ਦੋਸਤੋ। ਬਾਏ।